31 ਮਾਰਚ ਤੋਂ ਬਾਅਦ ਪੰਜਾਬ ਵਿੱਚ ਨਵੇਂ ਠੇਕੇ ਅਲਾਰਟ ਹੋ ਗਏ ਹਨ ਅਤੇ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਅਤੇ ਰਣਜੀਤ ਐਵੇਨਿਊ ਵਿੱਚ ਆਰ ਕੇ ਇੰਟਰਪ੍ਰਾਈਜ਼ਰ ਵੱਲੋਂ ਸ਼ਰਾਬ ਦੇ ਠੇਕੇ ਲਿੱਤੇ ਗਏ ਹਨ ਲੇਕਿਨ ਐਕਸਾਈਜ਼ ਵਿਭਾਗ ਵੱਲੋਂ ਹੁਣ 2 ਦਿਨ ਲਈ ਉਹਨਾਂ ਦੇ ਠੇਕੇ ਸੀਲ ਕਰ ਦਿੱਤੇ ਗਏ ਹਨ ਜਿਸ ਨੂੰ ਲੈ ਕੇ ਆਰ ਕੇ ਐਵੇਨਿਊ ਵੱਲੋਂ ਪ੍ਰੈਸ ਕਾਨਫਰੰਸ ਸੱਦੀ ਗਈ ਅਤੇ ਹੋਰ ਕੀ ਜਾਣਕਾਰੀ ਦਿੱਤੀ ਆਓ ਤੁਹਾਨੂੰ ਸੁਣਾ ਦਿੰਨੇ ਆਂ ਹਾਂਜੀ ਪਹਿਲਾਂ ਤੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਣਾਉਣਾ ਜੀ ਸਾਰਿਆਂ ਨੂੰ ਫਤਿਹ ਦੀ ਸਾਂਝ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਮੈਂ ਸਾਰੇ মিডিਆ ਦੇ ਥਰੂ ਇਹ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਨਾਲ ਸਾਡੇ ਜੋ ਫਰਮ ਦੇ ਨਾਲ ਜੋ ਅੱਜ ਤੱਕਾ ਕੀਤਾ ਜਾ ਰਿਹਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਭ ਤੋਂ ਪਹਿਲੇ ਨੰਬਰ ਤੇ ਗੱਲ ਹੈ ਕਿ ਸਾਡੇ ਜਿਹੜੇ ਡੀਸੀ ਸਾਹਿਬ ਆ ਡੀਟੀਸੀ ਸਾਹਿਬ सुरेंद्र ਗਰਗ ਜੀ ਜਿੱਦਾਂ ਜਿੰਨਾ ਵੱਲੋਂ ਸਾਡੇ ਵੱਲੋਂ ਸਾਡੇ ਪਰਿਵਾਰ ਦੇ ਨਾਲ ਸਾਡੀ ਫਰਮ ਦੇ ਨਾਲ ਧੱਕਾ ਕੀਤਾ ਜਾ ਰਿਹਾ ਸਭ ਤੋਂ ਪਹਿਲੇ ਨੰਬਰ ਤੇ ਤੇ ਆਪਾਂ ਗੱਲ ਕਰੀਏ ਗਵਰਨਮੈਂਟ ਰੇਟਾਂ ਦੀ ਜਿਹੜੀ ਕਿ ਆਪਾਂ ਨੂੰ ਸਰਕਾਰ ਵੱਲੋਂ ਜੋ ਨਿਰਧਾਰਤ ਰੇਟ ਸਾਨੂੰ ਤੈਅ ਕਰਕੇ ਸਾਨੂੰ ਜਿਹੜੇ ਗਰੁੱਪ ਸਰਕਾਰ ਵੱਲੋਂ ਲੋਟ ਕੀਤੇ ਗਏ ਆ ਅਸੀਂ ਉਹਨਾਂ ਸਰਕਾਰੀ ਰੇਟਾਂ ਦੇ ਉੱਤੇ ਜਿਹੜਾ ਆਪਾਂ ਸ਼ਰਾਬ ਵੇਚਦੇ ਪਏ ਆ ਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤੇ ਇਹ ਆਪਾਂ ਜੋ ਸਰਕਾਰ ਨੇ ਸਾਨੂੰ ਰੇਟ ਨਿਰਧਾਰਤ ਕੀਤੇ ਉਹਨਾਂ ਰੇਟਾਂ ਦੇ ਆਧਾਰ ਤੇ ਆਪਾਂ ਜਿਹੜਾ ਸ਼ਰਾਬ ਨੂੰ ਸੇਲ ਕਰਦੇ ਆ ਤੇ ਜਿਹਦੇ ਵਾਸਤੇ ਸਾਨੂੰ ਸਰਕਾਰ ਤੋਂ ਕੋਟੇ ਦੀ ਲੋੜ ਪੈਂਦੀ ਹੈ ਜਿਹੜਾ ਕਿ ਸਮੇਂ-ਸਮੇਂ ਦੇ ਨਾਲ ਜਿੰਨਾ ਕੋਟਾ ਸਾਨੂੰ ਸਰਕਾਰ ਤੋਂ ਇਸ਼ੂ ਕੀਤਾ ਜਾਂਦਾ ਉਹ ਕੋਟਾ ਜਿਹੜਾ ਆ ਜੋ ਆਪਾਂ ਜਿਹੜਾ ਦੁਕਾਨਾਂ ਤੇ ਸੇਲ ਕਰਦੇ ਆ ਇਸ ਵਾਰੀ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ ਉਹ ਪਾਲਿਸੀ ਦੇ ਵਿੱਚ ਇਹਨਾਂ ਨੇ ਓਪਨ ਕੋਟਾ ਸਕੀਮ ਜਿਹੜੀ ਭਗਵੰਤ ਮਾਨ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਕੀਮ ਬਣਾਈ ਗਈ ਆ ਜਾਂ ਆਪਣਾ ਸਾਡੀ ਜਿਹੜੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਿਹੜੀ ਸਕੀਮ ਬਣਾਈ ਗਈ ਉਹ ਚ ਓਪਨ ਕੋਟਾ ਪਾਲਿਸੀ ਸੀਗੀ ਓਪਨ ਕੋਟਾ ਪਾਲਿਸੀ ਐਵੇਂ ਆ ਕਿ ਜਿੰਨੀ ਵੀ ਇਹਨਾਂ ਨੇ ਓਪਨ ਕੋਟਾ ਪਾਲਿਸੀ ਸਰਕਾਰ ਨੇ ਇਸ ਕਰਕੇ ਬਣਾਈ ਗਈ ਕਿਉਂਕਿ ਸਾਨੂੰ ਜਿਹੜੀ ਬਾਹਰਲੇ ਦੇਸ਼ਾਂ ਤੋਂ ਜਿਹ ਬਾਹਰਲੇ ਹੋਰ ਸਟੇਟਾਂ ਤੋਂ ਉਹਦਾ ਸਟੇਟਾਂ ਜਿਹੜੀ ਸਮਗਲਿੰਗ ਹੁੰਦੀ ਪੰਜਾਬ ਦੇ ਵਿੱਚ ਉਹ ਨ ਇਹ ਬਹੁਤ ਵਧੀਆ ਪਾਲਿਸੀ ਬਣਾਈ ਕਿ ਜਿਹੜਾ ਆਪਾਂ ਘੱਟ ਰੇਟ ਕਰਕੇ ਆਪਾਂ ਜਿਹੜੀ ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਸੇਲ ਕਰੀਏ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਉਹਨਾਂ ਰੇਟਾਂ ਦੇ ਜਿਹੜੇ ਸਾਨੂੰ ਰੇਟ ਨਿਰਧਾਰਤ ਕੀਤੇ ਗਏ ਉਹਨਾਂ ਰੇਟਾਂ ਦੇ ਉੱਤੇ ਹੀ ਅਸੀਂ ਜਿਹੜੀ ਇਹ ਸ਼ਰਾਬ ਵੇਚਣੀ ਸ਼ੁਰੂ ਕੀਤੀ ਠੀਕ ਆ ਜੀ ਉਹਨਾਂ ਰੇਟਾਂ ਤੇ ਅਸੀਂ ਸ਼ਰਾਬ ਵੇਚਦੇ ਪਏ ਹਾਂ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਗਿਆ ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਡੀਟੀਸੀ ਗਰਗ ਸਾਹਿਬ ਵੱਲੋਂ ਕੀ ਬਾਦ ਰੇਟ ਰੇਟ ਜਿਹੜੇ ਆ ਜੋ ਸਰਕਾਰ ਵੱਲੋਂ ਤੈਅ ਕੀਤੇ ਗਏ ਉਹਨਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਵੇ ਜਿਹੜਾ ਕਿ ਆਪਾਂ ਜਿੰਨਾ ਇਹਨਾਂ ਨੇ ਸਾਡੇ ਤੇ ਪ੍ਰੈਸ਼ਰ ਪਾਉਣਾ ਚਾਇਆ ਪਾਇਆ ਪਰ ਅਸੀਂ ਇਹਨਾਂ ਦੀ ਗੱਲ ਨਹੀਂ ਮੰਨੀ ਜੋ ਵੀ ਸਰਕਾਰ ਵੱਲੋਂ ਸਾਨੂੰ ਤੈਅ ਕੀਤੇ ਗਏ ਰੇਟ ਅਸੀਂ ਉਹਨਾਂ ਰੇਟਾਂ ਤੇ ਸ਼ਰਾਬ ਵੇਚੀ ਗਈ ਮੇਨ ਮੁੱਦਾ ਤੇ ਸਿਰਫ ਰੇਟਾਂ ਦਾ ਜੀ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਨੂੰ ਕੋਟੇ ਦੀ ਜੇ ਬੀਅਰ ਦਾ ਕੋਟਾ ਤੇ ਜਿਹੜਾ ਆਈਐਮਐਫੀਐਲ ਦਾ ਕੋਟਾ ਜੀ ਅੱਜ ਤੋਂ ਪਹਿਲਾਂ ਪੰਜ ਗਰੁੱਪ ਸੀਗੇ ਜੀ ਆਰਪੀਪੀ ਵਾਈਨ ਦੇ ਕੋਲ ਜੇ ਆਪਾਂ ਜਨਵਰੀ ਫਰਵਰੀ ਦੀ ਗੱਲ ਕਰੀਏ ਉਹਦੇ ਵਿੱਚ ਬੀਅਰ ਇਹਨਾਂ ਨੂੰ ਅਪਰੋਕਸੀਮੇਟਲੀ ਕੋਈ 1.5 ਲੱਖ ਪੇਟੀ ਆਰਪੀਪੀ ਵਾਈਨ ਨੂੰ ਜਨਵਰੀ ਫਰਵਰੀ ਦੇ ਵਿੱਚ ਦਿੱਤੀ ਗਈ ਤੇ ਜਿਹੜੀ ਆਰਕੇ ਐਂਟਰਪ੍ਰਾਈਜ਼ ਸਾਡੀ ਫਰਮ ਸੀਗੀ ਆਪਾਂ ਨੂੰ 6000 ਪੇਟੀ ਆਪਾਂ ਜਿਹੜੀ ਉਸ ਸਮੇਂ ਦੇ ਵਿੱਚ ਜਿਹੜੀ ਬੀਅਰ ਦੀ ਲਈ ਜਿਹੜਾ ਕਿ ਜਨਵਰੀ ਫਰਵਰੀ ਦੀ ਗੱਲ ਕਰੀਏ ਤੇ ਉਸ ਸਮੇਂ ਦੇ ਵਿੱਚ ਜਿਹੜੀ ਆਪਾਂ ਵਿੰਟਰ ਦਾ ਸੀਜ਼ਨ ਸੀਗਾ ਤੇ ਉਹਨਾਂ ਸਮਿਆਂ ਦੇ ਵਿੱਚ 1.5 ਲੱਖ ਪੇਟੀ ਜਿਹੜੀ ਇਸ਼ੂ ਕੀਤੀ ਗਈ। ਉਸ ਸਮੇਂ ਦੇ ਵਿੱਚ ਜੇ ਆਪਾਂ IMFL ਜਿਹੜੀ ਆ ਕਿ ਆਪਾਂ ਅੰਗਰੇਜ਼ੀ ਸ਼ਰਾਬ ਦੀ ਗੱਲ ਕਰਦੇ ਆ। ਉਹਦੇ ਵਿੱਚ ਅਪ੍ਰੋਕਸੀਮੇਟਲੀ 1 ਲੱਖ ਪੇਟੀ ਜਿਹੜੀ ਆ 5 ਗਰੁੱਪਾਂ ਨੂੰ ਜਿਹੜੀ ਆ ਇਹਨਾਂ ਨੂੰ ਸੇਲ ਕੀਤੀ ਗਈ ਤੇ ਅਸੀਂ ਉਸ ਸਮੇਂ ਦੇ ਵਿੱਚ ਸਿਰਫ ਆਪਣੇ ਜਿਹੜਾ ਸਾਡੀ RK ਐਂਟਰਪ੍ਰਾਈਜ਼ ਸੀਗੀ ਉਹਦੇ ਵਿੱਚ ਅਸੀਂ 10000 ਪੇਟੀ ਚੱਕੀ। ਫਿਰ ਗਵਰਨਮੈਂਟ ਸਾਨੂੰ ਹੁਣ ਅੱਜ ਦੀ ਡੇਟ 'ਚ ਪ੍ਰੈਸ਼ਰ ਕੀਤਾ ਜਾ ਰਿਹਾ। ਕਿ ਤੁਸੀਂ ਜਾਂ ਤੇ ਰੇਟ ਵਧਾਓ ਨਹੀਂ ਤੇ ਤੁਹਾਡਾ ਜਿਹੜਾ ਆਪਾਂ ਗਰੁੱਪ ਬੰਦ ਕਰਾਂਗੇ ਤੁਹਾਡੇ ਚਲਾਨ ਕੀਤੇ ਜਾਣਗੇ ਜਿਹੜੇ ਕੀ ਅਨਫੋਰਚੂਨੇਟਲੀ ਤਰੀਕੇ ਦੇ ਨਾਲ ਸਾਡੇ ਚਲਾਨ ਕਰਕੇ ਤੇ ਸਾਡੇ ਅੱਜ ਇਹਨਾਂ ਨੇ 2 ਦਿਨ ਵਾਸਤੇ ਸਾਡਾ ਜਿਹੜਾ ਗਰੁੱਪ ਉਹ ਬੰਦ ਕਰ ਦਿੱਤਾ ਗਿਆ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜਾ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਗਰੁੱਪ ਬੰਦ ਕਰਨ ਦਾ ਹੋਰ ਤੇ ਇਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਮੇਨ ਇਹਨਾਂ ਨੇ ਮੁੱਦਾ ਰੱਖਿਆ ਜੀ ਇੰਸਟਾਗ੍ਰam ਤੇ ਕੋਈ ਪੇਜ ਬਣਿਆ ਸੀਗਾ ਆਰਕੇ ਐਂਟਰਪ੍ਰਾਈਜ਼ ਦਾ ਜੀ ਉਹ ਇੱਕ ਫੇਕ ਪੇਜ ਆ ਜਿਹਦੇ ਵਾਸਤੇ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਐਪਲੀਕੇਸ਼ਨ ਜਿਹੜੀ ਆਪਣੇ ਵੱਲੋਂ ਦਿੱਤੀ ਗਈ ਕਿ ਇੱਕ ਫੇਕ ਪੇਜ ਜਿਹੜਾ ਇੰਸਟਾਗ੍ਰam ਤੇ ਬਣਾਇਆ ਗਿਆ ਜਿਹਦੇ ਉੱਤੇ ਕਿ ਸਾਡੇ ਗਰੁੱਪ ਦਾ ਨਾਮ ਲਿਖਿਆ ਗਿਆ ਉਹ ਦੋ ਦਿਨ ਵਾਸਤੇ ਇਹਨਾਂ ਨੇ ਆਪਣਾ ਜਿਹੜਾ ਇੰਸਟਾਗ੍ਰam ਤੇ ਕੋਈ ਫੇਕ ਪੇਜ ਬਣਾਇਆ ਗਿਆ ਜਿਹਦੇ ਉੱਤੇ ਕੋਈ ਪਤਾ ਨਹੀਂ ਕੋਈ ਰੇਟ ਕੀ ਸੀਗਾ ਕੀ ਨਹੀਂ ਅਸੀਂ ਉਹਦੇ ਖਿਲਾਫ ਮਾਣਯੋਗ ਹਾਂਜੀ ਉਹਦੇ ਤੇ ਜੋ ਗਵਰਨਮੈਂਟ ਵੱਲੋਂ ਰੇਟ ਮੈਂ ਤੇ ਅਜੇ ਵੇਖਿਆ ਨਹੀਂ ਜਿਹੜੇ ਗਵਰਨਮੈਂਟ ਵੱਲੋਂ ਰੇਟ ਦਿੱਤੇ ਗਏ ਆ ਉਹਨਾਂ ਰੇਟਾਂ ਤੇ ਅਸੀਂ ਸ਼ਰਾਬ ਵੇਚਦੇ ਆ ਉਹ ਕਿਸੇ ਬੰਦੇ ਨੇ ਮਤਲਬ ਕੋਈ ਫੇਕ ਪੇਜ ਬਣਾਤਾ ਜਿਹਦੇ ਬਿਹਾਵ ਤੇ ਇਹਨਾਂ ਨੇ ਸਾਡਾ 2 ਦਿਨ ਵਾਸਤੇ ਜਿਹੜਾ ਗਰੁੱਪ ਆ ਉਹ ਬੰਦ ਕਰ ਦਿੱਤਾ ਜਦਕਿ ਇਹ ਕਿਸੇ ਵੀ ਕਿਤਾਬ ਚ ਨਹੀਂ ਲਿਖਿਆ ਕਿ ਇੱਕ ਜਿਹੜਾ ਕੋਈ ਫੇਕ ਪੇਜ ਬਣਾਇਆ ਉਹਦੀ ਕੋਈ ਇਨਕੁਆਰੀ ਕੀਤੀ ਜਾਵੇ ਉਹਦੀ ਕੋਈ ਪੁਲਿਸ ਵੱਲੋਂ ਇਨਕੁਆਰੀ ਹੋਵੇ ਉਹਦੀ ਕੋਈ ਆਪਣਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇਨਕੁਆਰੀ ਕੀਤੀ ਜਾਵੇ ਸਾਨੂੰ ਨੋਟਿਸ ਕੀਤਾ ਜਾਵੇ ਸਾਨੂੰ ਪੁੱਛਿਆ ਜਾਵੇ ਸਾਨੂੰ ਉਹਨਾਂ ਨੇ ਇੱਕ ਵੀ ਜਿਹੜੀ ਗੱਲ ਪੁੱਛੇ ਬਿਨਾ 2 ਦਿਨ ਵਾਸਤੇ ਸਾਡਾ ਡੀਸੀ ਜਿਹੜੇ ਗਰਗਸਾਹਬ ਆ ਉਹਨਾਂ ਨੇ ਸਾਡਾ ਜਿਹੜਾ 2 ਦਿਨ ਲਈ ਜਿਹੜਾ ਗਰੁੱਪ ਬੰਦ ਕਰ ਦਿੱਤਾ ਗਿਆ ਇਹ ਬੰਦ ਕਰਨ ਦਾ ਜਿਹੜਾ ਮੇਜਨ ਕਾਰਨ ਆ ਉਹ ਰੇਟ ਆ ਕਿ ਕਿਸੇ ਤਰੀਕੇ ਨਾਲ ਜਿਹੜੇ ਸਰਕਾਰ ਜਿਹੜਾ ਇਹ ਮਾਲੀਆ ਇਕੱਠਾ ਕਰ ਰਹੀ ਆ ਮਤਲਬ ਜਿੰਨਾ ਵੀ ਸਾਨੂੰ ਰੇਟ ਦਿੱਤੇ ਗਏ ਹਨ ਉਹਨਾਂ ਨੂੰ ਸਾਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਵੀ ਅਸੀਂ ਉਹਨਾਂ ਦੇ ਰੇਟਾਂ ਤੋਂ ਵੱਧ ਰੇਟਾਂ ਤੇ ਸ਼ਰਾਬ ਵੇਚੀ ਜਾਈਏ ਜਦ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਜਿਹੜਾ ਕੰਮ ਹੈ ਨਹੀਂ ਕਰਾਂਗੇ ਇਸ ਦੇ ਨਾਲ ਸਾਨੂੰ ਜਿਹੜਾ ਜੇ ਆਪਾਂ 2 ਦਿਨ ਸਾਡਾ ਗਰੁੱਪ ਬੰਦ ਹੁੰਦਾ ਤੇ ਸਾਨੂੰ ਘਟੋ ਘਟ ਵੀ ਜਿਹੜਾ ਕੋਈ 50 ਤੋਂ 60 ਲੱਖ ਰੁਪਏ ਦਾ ਜਿਹੜਾ ਇਹਦਾ ਘਾਟਾ ਪੈਂਦਾ ਠੀਕ ਨਹੀਂ ਸਾਨੂੰ ਐਕਸਾਈਜ਼ ਵੱਲੋਂ ਪੂਰਾ ਪ੍ਰੈਸ਼ਰ ਕੀਤਾ ਜਾ ਰਿਹਾ ਇਦੇ ਅਗੇਂਸਟ ਅਸੀਂ ਆਪਣੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਵੀ ਜਿਹੜੀਆਂ ਐਪਲੀਕੇਸ਼ਨਾਂ ਈਮੇਲਸ ਕੀਤੀਆਂ ਆ ਉਹਨਾਂ ਨੂੰ ਵੀ ਕਿਹਾ ਗਿਆ ਕਿ ਸਾਡੇ ਸਾਨੂੰ ਸੁਣਿਆ ਜਾਵੇ ਸਾਨੂੰ ਮੌਕਾ ਦਿੱਤਾ ਜਾਵੇ ਜਦ ਕਿ ਸਾਨੂੰ ਕਮਿਸ਼ਨਰ ਸਾਹਿਬ ਵੱਲੋਂ ਵੀ ਕੋਈ ਮੌਕਾ ਨਹੀਂ ਦਿੱਤਾ ਗਿਆ ਐਕਸਾਈਜ਼ ਦੀ ਹਿਸਟਰੀ 'ਚ ਪਹਿਲੀ ਵਾਰ ਹੀ ਹੋਇਆ ਕਿ ਇੱਕ ਛੋਟੀ ਜੀ ਗਲਤੀ ਜਿਹੜੀ ਕਿ ਸਾਡੇ ਫਰਮ ਵੱਲੋਂ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਜਾਂ ਸਾਡੇ ਆ ਫਰਮ ਵੱਲੋਂ ਨਹੀਂ ਕੀਤੀ ਗਈ ਤੇ ਜਿਹਦੇ ਵਾਸਤੇ ਕਿ ਇਹਨਾਂ ਨੇ ਸਾਨੂੰ 2 ਦਿਨ ਲਈ ਸਾਡੇ ਗਰੁੱਪ ਬੰਦ ਕਰਕੇ ਜਾਣਬੁੱਝ ਕੇ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੇ ਪ੍ਰੈਸ਼ਰ ਕ੍ਰੀਏਟ ਕੀਤਾ ਜਾਵੇ ਤਾਂ ਕਿ ਜਾਂ ਤੇ ਰੇਟ ਵਧਾਉਣ ਨਹੀਂ ਤੇ ਗਰੁੱਪ ਛੱਡ ਕੇ ਇਥੋਂ ਬਾਹਰ ਹੋ ਜਾਈਏ ਅੱਛਾ ਜੀ ਹੋਰ ਵੀ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਮੈਂ ਤੁਹਾਡਾ ਕਰਨੀਆਂ ਚਾਹੁੰਨਾ ਮੇਨ ਗੱਲ ਤੇ ਜਿਹੜੀ ਅੱਛਾ ਜੀ ਇਹਦੇ ਵਿੱਚ ਆਪਾਂ ਜਿਹੜਾ ਇੰਸਟਾਗ੍ਰam ਤੇ ਜਿਹੜਾ ਪੇਜ ਬਣਾਇਆ ਗਿਆ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਮਾਨਯੋਗ ਆਪਣੇ ਸੀਪੀ ਸਾਹਿਬ ਨੂੰ ਵੀ ਇਹਦੀ ਜਿਹੜੀ ਈਮੇਲ ਵੀ ਕੀਤੀ ਆ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਉਹਦੇ ਨਾਲ ਹੀ ਜਿਹੜਾ ਸਾਡਾ ਐਕਸਾਈਜ਼ ਡਿਪਾਰਟਮੈਂਟ ਆ ਉਹਨਾਂ ਨੂੰ ਵੀ ਦਿੱਤੀਆਂ ਗਈਆਂ ਬੱਟ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ ਸਾਡੇ ਤੇ ਤੇ ਜਿੱਦਾਂ ਉੱਤੋਂ ਆਰਡਰ ਆਏ ਆ ਗਰਗ ਸਾਹਿਬ ਥੱਲੇ ਕੁਛ ਕਹਿੰਦੇ ਆ ਤੇ ਉੱਤੇ ਕੁਝ ਕਹਿੰਦੇ ਆ ਇੰਨੀ ਮਿਸਮੈਨੇਜਮੈਂਟ ਦੇ ਵਿੱਚ ਸਾਡਾ ਜਿਹੜਾ ਸਾਡਾ ਤੇ ਸਾਡੇ ਪਰਿਵਾਰ ਦਾ ਸਾਡੀ ਫਰਮ ਦਾ ਜਿਹੜਾ ਬਹੁਤ ਵੱਡੇ ਲੈਵਲ ਤੇ ਇਹ ਨੁਕਸਾਨ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ ਇਹ ਸਾਡੇ ਤੇ ਕੋਈ ਸਾਜ਼ਿਸ਼ ਪਤਾ ਨਹੀਂ ਵੇਖੋ ਸਾਜ਼ਿਸ਼ ਜਿਹੜੀ ਇਹਨਾਂ ਨੇ ਕੀਤੀ ਗਈ ਆ ਉਹਦਾ ਤੁਹਾਡੇ ਕੋਲ ਜਵਾਬ ਹੈਗਾ ਸਾਡੇ ਸਾਨੂੰ ਬਿਨਾਂ ਦੱਸਿਆ ਬਿਨਾਂ ਕਿਸੇ ਕੋਈ ਨੋਟਿਸ ਤੋਂ ਬਿਨਾਂ ਕਿਸੇ ਗੱਲ ਤੋਂ ਅੱਜ ਸਾਡੇ ਜਿਹੜੇ ਗਰੁੱਪ ਆ ਉਹ ਬੰਦ ਕੀਤੇ ਗਏ ਇਹ ਜਿਹੜੇ ਵਿੱਚ ਕੀ ਆਪਣਾ ਇੱਕ ਗਰੁੱਪ ਰਣਜੀਤਾ ਵੀ ਨੂੰ ਇਹਨਾਂ ਨੇ ਬੰਦ ਕੀਤਾ ਤੇ ਦੂਜਾ ਸਾਡਾ ਹਯਾਤ ਗਰੁੱਪ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਜੀ ਇਹਦੇ ਵਿੱਚ ਐਕਸਰਸਾਈਜ਼ ਡਿਪਾਰਟਮੈਂਟ ਨੂੰ ਪੁੱਛਿਆ ਜਾਂਦਾ ਉਹਨਾਂ ਤੋਂ ਕੋਈ ਜਵਾਬ ਨਹੀਂ ਵੇਖੋ ਜੀ ਕੋਈ ਵੀ ਕੋਈ ਗਲਤੀ ਕਰਦਾ ਕੋਈ ਕੁਸ਼ ਕਰਦਾ ਉਹਦੇ ਵਾਸਤੇ ਆਪਣਾ ਕੋਈ ਨੋਟਿਸ ਕੀਤਾ ਜਾਂਦਾ ਕੋ ਸਾਨੂੰ ਪੁੱਛਿਆ ਜਾਵੇ ਸਾਨੂੰ ਦੱਸਿਆ ਜਾਵੇ ਅੱਛਾ ਇਹਦੇ ਅਗੇਂਸਟ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਇਸ ਤੋਂ ਪਹਿਲਾਂ ਰਿੰਪਲ ਗਰੁੱਪ ਦੇ ਕੋਲ ਇਹ ਜਿਹੜਾ ਰੰਜੀਤਾ ਵੀਨੂ ਸਰਕਲ ਸੀਗਾ ਜੀ ਹੋਰ ਵੀ ਉਹਨਾਂ ਕੋਲ ਜਿਹੜੇ ਆਪਣਾ ਤਿੰਨ ਚਾਰ ਸਰਕਲ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਦੇ ਕੋਲ ਵੀ ਜਿਹੜੇ ਇੱਥੇ ਕੋਈ ਸਕੌਚ ਬੈਟਲ ਦੇ ਨਾਂ ਤੇ ਪੇਜ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਆ ਜਿਨ੍ਹਾਂ ਉਨ੍ਹਾਂ ਕੰਪਲੇਂਟਾਂ ਦੇ ਤੇ ਅਜ ਤੱਕ ਕੋਈ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੋਈ ਵੀ ਜਿਹੜਾ ਉੱਤੇ ਕਾਰਵਾਈ ਨਹੀਂ ਕੀਤੀ ਗਈ ਜਿਹੜੇ ਕਿ ਉਹਨਾਂ ਦੇ ਸ਼ਰੇਆਮ ਪੇਜ ਵੀ ਚੱਲ ਰਹੇ ਸਭ ਕੁਝ ਚੱਲ ਰਿਹਾ ਜੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਸੀਗੀ ਇੰਸਟਾਗ੍ਰam ਦੇ ਪੇਜ ਦੀ ਜਿਹੜੀ ਕਿ ਇੱਕ ਬਿਲਕੁਲ ਫੇਕ ਪੇਜ ਸਾਡੀ ਫਰਮ ਦਾ ਕ੍ਰੀਏਟ ਕੀਤਾ ਗਿਆ ਤੇ ਉਹਦੇ ਵਾਸਤੇ ਜਿਹੜਾ ਕਿ ਸਾਡਾ ਗਰੁੱਪ ਬੰਦ ਕਰਕੇ ਤੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਿਆ ਕਿ ਬਾਇ ਹੁੱਕ ਬਾਇ ਰੁੱਕ ਜਿਹੜਾ ਇਹਨਾਂ ਨੂੰ ਲਾਸ ਕੀਤਾ ਜਾਵੇ ਤੇ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਜਿਹੜਾ ਇਹ ਬਾਹਰ ਚੱਲ ਜਣ ਪਰ ਮੈਂ ਤੁਹਾਨੂੰ ਤੁਹਾਡੇ ਮੀਡੀਆ ਰਾਈ ਸਾਡੇ ਸਾਰੇ ਭਰਾਵਾਂ ਤੇ ਰਾਂਈ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਡਾ ਸਰਕਾਰ ਜਿੰਨਾ ਮਰਜੀ ਇਹ ਗਰਗ ਖਾਸ ਕਰਕੇ ਡੀਟੀਸੀ ਗਰਗ ਸਾਹਿਬ ਦੀ ਮੈਂ ਗੱਲ ਕਰਦਾ ਇਹ ਜਿੰਨਾ ਮਰਜੀ ਸਾਡਾ ਨੁਕਸਾਨ ਕਰ ਲੈਣ ਜੋ ਮਰਜੀ ਕਰ ਲੈਣ ਨਾ ਹੀ ਅੱਜ ਗਰੁੱਪ ਛੱਡ ਕੇ ਜਾਵਾਂਗੇ ਤੇ ਨਾ ਕੱਲ ਜਾਵਾਂਗੇ ਇਹਨਾਂ ਦੀ ਤਕੇਸ਼ਾਈ ਜਿਹੜੀ ਆ ਆਪਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਅੱਜ ਅਸੀਂ ਟੇਬਲ ਤੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੇ ਇਨ ਦਾ ਮੀਨ ਟਾਈਮ ਸਾਡੇ ਨਾਲ ਫੇਰ ਤੱਕਾ ਕੀਤਾ ਗਿਆ ਜੇ ਸਾਡੇ ਦੁਬਾਰਾ ਫੇਰ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਗਿਆ ਅਸੀਂ ਆਪਣੀਆਂ ਜਥੇਬੰਦੀਆਂ ਨਾਲ ਆਪਣੇ ਜਿਹੜੇ ਆ ਪਰਿਵਾਰ ਦੇ ਨਾਲ ਗੱਲ ਕਰਕੇ ਅਸੀਂ ਹਾਈਵੇ ਜਾਮ ਕਰਾਂਗੇ ਰੋਡ ਜਾਮ ਕਰਾਂਗੇ ਇਸ ਦਾ ਸਾਰਾ ਜ਼ਿੰਮੇਵਾਰ ਜਿਹੜਾ ਡੀਟੀਸੀ ਗਰਗ ਹੋਗਾ ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਗੱਲਾਂ ਆ ਸਾਨੂੰ ਜਿਹੜਾ ਮੇਨ ਅੱਛਾ ਜੀ ਮੇਨ ਆਪਾਂ ਗੱਲ ਤੇ ਆ ਜੀਏ ਇਹ ਕੀ ਕਹਿੰਦੇ ਆ ਕਿ ਜਿਹੜਾ ਜਿਹੜੇ ਸਰਕਾਰੀ ਰੇਟ ਆ ਉਹਨਾਂ ਦੇ ਸ਼ਰਾਬ ਨਾਲ ਵੇਚੀ ਜਾਵੇ ਕਿਉਂਕਿ ਜਿਹੜੇ ਸਰਕਾਰੀ ਰੇਟ ਤੇ ਜਦੋਂ ਅਸੀਂ ਸ਼ਰਾਬ ਵਿੱਚ ਵੇਚਣੀ ਸ਼ੁਰੂ ਕੀਤੀ ਆ ਜੋ ਗਵਰਨਮੈਂਟ ਨੇ ਰੇਟ ਤੈਅ ਕੀਤੇ ਉਹਦੇ ਮੁਤਾਬਕ ਸਾਨੂੰ ਕੋਟਾ ਇਸ਼ੂ ਕੀਤਾ ਜਾਂਦਾ ਠੀਕ ਆ ਜੀ ਅੱਛਾ ਦੂਜੇ ਨੰਬਰ ਦੇ ਓਪਨ ਕੋਟਾ ਪਾਲਸੀ ਹੈ ਜਿੰਨਾ ਸਾਨੂੰ ਕੋਟਾ ਚਾਹੀਦਾ ਆ ਆਪਾਂ ਓਨਾ ਹੀ ਲੈ ਸਕਦੇ ਆਂ ਉਹ ਜਿੰਨਾ ਕੋਟਾ ਸਾਨੂੰ ਇਸ਼ੂ ਕੀਤਾ ਜਾਂਦਾ ਉਹਦੇ ਬਕਾਇਦਾ ਐਕਸਾਈਜ਼ ਦੇ ਰਜਿਸਟਰ ਲੱਗੇ ਆ ਜੀ ਉਹ ਰੋਜ਼ ਦੀ ਰੋਜ਼ ਐਕਸਾਈਜ਼ ਰਜਿਸਟਰ ਮੇਨਟੇਨ ਹੁੰਦੇ ਜਿੰਨਾ ਅਸੀਂ ਖਰੀਦਦੇ ਆ ਤੇ ਜਿੰਨਾ ਅਸੀਂ ਵੇਚਦੇ ਆ ਸਾਡਾ ਜਿਹੜਾ ਤੈਅ ਕਰਕੇ ਸਾਡੇ ਜਿਹੜੇ ਰਜਿਸਟਰ ਐਕਸਾਈਜ਼ ਰਜਿਸਟਰ ਚੈੱਕ ਕੀਤੇ ਜਾਣ ਤੇ ਚੈੱਕ ਕਰਕੇ ਵੇਖਿਆ ਜਾਵੇ ਵੀ ਜਿੰਨੀਆਂ ਹੀ ਸਾਨੂੰ ਸ਼ਰਾਬ ਐਕਸਾਈਜ਼ ਦਿੰਦੀ ਆ ਉਨੀਆਂ ਆਪਾਂ ਸੇਲ ਕਰਦੇ ਆ ਕਿ ਨਹੀਂ ਕਰਦੇ ਸਾਡੀ ਸਾਰਾ ਔਨ ਰਿਕਾਰਡ ਆ ਜੀ ਸਾਡੇ ਰਜਿਸਟਰ ਮੇਨਟੇਨ ਆ ਉੱਤੇ ਐਕਸਾਈਜ਼ ਇਨਸਪੈਕਟਰ ਦੇ ਸਾਈਨ ਹੁੰਦੇ ਆ ਸਭ ਕੁਝ ਹੁੰਦਾ ਜੋ ਐਸ ਪਰ ਪਾਲਿਸੀ ਐਸ ਪਰ ਲਾਅ ਚੱਲਦਾ ਆਪਾਂ ਉਦਾਂ ਹੀ ਚੱਲ ਠੀਕ ਆ ਉਸ ਤੋਂ ਬਾਅਦ ਜਿਹੜੀ ਹੁਣ ਮੇਨ ਗੱਲ ਆ ਇਹ ਸਾਨੂੰ ਕਿਹਾ ਜਾਂਦਾ ਵੀ ਜਿਹੜੀ ਕੋਈ 500 ਰੁਪਏ ਦੀ ਬੋਤਲ ਆ ਉਹਨੂੰ 1000 ਰੁਪਏ ਦੀ ਕਰਕੇ ਵੇਚਿਆ ਜਾਵੇ ਅਸੀਂ ਹੁਣ ਇਹ ਸਿਰਫ ਤੇ ਸਿਰਫ ਲੋਕਾਂ ਦਾ ਘਾਟ ਕੀਤਾ ਜਾ ਰਿਹਾ ਇਹ ਲੋਕਾਂ ਦਾ ਤਾਂ ਕਾ ਵੀ ਜੋ ਸਰਕਾਰੀ ਰੇਟ ਸਰਕਾਰ ਵੱਲੋਂ ਤੈਅ ਕੀਤੇ ਜਾਂਦੇ ਆ ਉਹਨਾਂ ਤੋਂ ਵੱਧ ਰੇਟਾਂ ਤੇ ਸ਼ਰਾਬੇ ਚੀ ਜਾਵੇ ਅੱਛਾ ਜੀ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੱਛਾ ਜੇ ਆਪਾਂ ਬੀਅਰ ਦੀ ਗੱਲ ਕਰਦੇ ਆ ਹੁਣ ਬੀਅਰ ਦਾ ਸੀਜ਼ਨ ਆ ਬੀਅਰ ਦੇ ਸੀਜ਼ਨ ਦੇ ਵਿੱਚ ਕੀ ਆ ਬੀਅਰ ਦੇ ਸੀਜ਼ਨ ਦੇ ਵਿੱਚ ਅੱਜ ਗਰਮੀਆਂ ਦੀ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਬੀਅਰ ਦੀ ਜਿਹੜੀ ਕੰਜ਼ਮਪਸ਼ਨ ਵਧ ਕੀਤੀ ਜਾਂਦੀ ਹੈ ਇਹ ਤੇ ਸ਼ੁਰੂ ਤੋਂ ਹੀ ਓਪਨ ਕੋਟਾ ਰਿਹਾ ਵੀ ਜਿੰਨੀ ਵੀ ਬੀਅਰ ਦੀ ਕੰਜ਼ਮਪਸ਼ਨ ਹੁੰਦੀ ਆ ਉਨੀ ਸਰਕਾਰ ਜਿਹੜੀ ਸਾਨੂੰ ਜੇ ਵੇਖੋ ਅਸੀਂ 50-50 ਕਰੋੜ ਰੁਪਈਆ ਖਰਚ ਕੇ ਸਾਡੀਆਂ ਫਰਮਾਂ ਨੇ ਇਹ ਠੇਕੇ ਲਏ ਆ ਜੇ ਇੱਕ ਸਰਕਲ ਦੀ ਗੱਲ ਕਰੀਏ ਅਪ੍ਰੋਕਸੀਮੇਟਲੀ 50 ਕਰੋੜ ਰੁਪਈਆ ਦਾ ਇੱਕ ਸਰਕਲ ਆ ਅਸੀਂ ਇਹ ਜੇ ਠੇਕੇ ਲਏ ਆ ਤੇ ਇਹਦੇ ਵਿੱਚ ਅਸੀਂ ਆਪਾਂ ਨੂੰ ਜੋ ਸਰਕਾਰ ਨੇ ਕੋਟਾ ਬਣਾਇਆ ਗਿਆ ਸਾਨੂੰ ਨਿਰਧਾਰਤ ਕੀਤਾ ਗਿਆ ਜਦਕਿ ਕੋਈ ਵੀ ਫਿਕਸ ਕੋਟਾ ਨਹੀਂ ਹੈਗਾ ਜਿਹੜਾ ਕੋਟਾ ਹੈ ਓਪਨ ਕੋਟਾ ਸਕੀਮ ਓਪਨ ਕੋਟਾ ਸਕੀਮ ਦੇ ਵਿੱਚ ਇਹ ਆਉਂਦਾ ਕਿ ਤੁਹਾਨੂੰ ਜਿੰਨੀ ਵੀ ਤੁਹਾਡੀ ਕੰਜ਼ਮਪਸ਼ਨ ਹੈ ਤੁਹਾਨੂੰ ਜਿਹੜਾ ਸਰਕਾਰ ਉਹਨੀ ਸ਼ਰਾਬ ਜਿਹੜੀ ਆ ਉਹ ਮਈਆ ਕਰਾਊਗੀ ਕਿ ਤੁਹਾਡੇ ਏਰੀਆ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਜਿਹੜੀ 2 ਨੰਬਰ ਦੀ ਸਮਗਲਿੰਗ ਕੀਤੀ ਜਾਂਦੀ ਆ 2 ਨੰਬਰ ਦਾ ਸ਼ਰਾਬ ਦਾ ਤੰਦਾ ਕੀਤਾ ਜਾਂਦਾ ਉਹ ਨਾ ਕੀਤਾ ਜਾਵੇ ਇਹ ਇਕੱਲਾ ਸਾਡੇ ਵਾਸਤੇ ਨਹੀਂ ਸਾਰੇ ਪੰਜਾਬ ਦੇ ਠੇਕੇਦਾਰਾਂ ਵਾਸਤੇ ਸਾਰੇ ਆਪਣਾ ਜਿੰਨੇ ਵੀ ਸਾਡੇ ਅਪਰੋਕਸੀਮੇਟਲੀ 200 ਗਰੁੱਪ ਪੰਜਾਬ ਦੇ ਵਿੱਚ ਆ ਸਾਰਿਆਂ ਨੂੰ ਨੋਹੀਂ ਇਹ ਜਿਹੜਾ ਕੋਟਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਂਦਾ ਕਿ ਜਿੰਨੀ ਵੀ ਕੰਜ਼ਮਪਸ਼ਨ ਤੁਹਾਡੀ ਹੁੰਦੀ ਆ ਤੁਸੀਂ ਘੱਟ ਰੇਟਾਂ ਤੇ ਸੇਲ ਕਰੋ ਤੁਹਾਡੀ ਕੰਜ਼ਮਪਸ਼ਨ ਵਧੂਗੀ ਉਹ ਜਿਹੜਾ ਸਰਕਾਰ ਤੁਹਾਨੂੰ ਦਊਗੀ ਠੀਕ ਆ ਜਦਕਿ ਇਹਨਾਂ ਵੱਲੋਂ ਇਹ ਕੋਟਾ ਜਿਹੜਾ ਫਿਕਸ ਕੀਤਾ ਜਾਂਦਾ ਜਦਕਿ ਫਿਕਸ ਕੋਟਾ ਦੇ ਸਰਕਾਰ ਦੀ ਪਾਲਿਸੀ ਚ ਕਿਤੇ ਨਹੀਂ ਲਿਖਿਆ ਵੀ ਇਹ ਸਰਕਾਰ ਦੀ ਪਾਲਿਸੀ ਚ ਕਿਤੇ ਲਿਖਿਆ ਵੀ ਕੋਟਾ ਫਿਕਸ ਆ ਅਜੇ ਗਰੁੱਪ ਸਟਾਰਟ ਹੋਇਆ ਅਜੇ ਗਰੁੱਪ ਸਟਾਰਟ ਹੋਇਆ ਅਜੇ ਪਹਿਲਾ ਮਹੀਨਾ ਸਾਡੇ 22 ਤਰੀਕ ਨੂੰ ਪਰਮਿਟ ਬੰਦ ਕਰ ਦਿੱਤੇ ਗਏ ਜਦੋਂ 22 ਤਰੀਕ ਨੂੰ ਸਾਡੇ ਪਰਮਿਟ ਬੰਦ ਕੀਤੇ ਗਏ ਅਸੀਂ 23 ਨੂੰ ਇਹਨਾਂ ਨੂੰ ਕਿਹਾ 24 ਨੂੰ ਕਿਹਾ 25 ਨੂੰ ਕਿਹਾ ਫਿਰ ਅਸੀਂ ਮੇਲਾ ਕੀਤੀਆਂ ਭੀ ਸਾਡਾ ਜਿੰਨਾ ਸਾਨੂੰ ਕੋਟਾ ਚਾਹੀਦਾ ਸਾਨੂੰ ਓਪਨ ਕੋਟਾ ਪਾਲਿਸੀ ਆ ਤੇ ਸਾਨੂੰ ਕੋਟਾ ਕਿਉਂ ਨਹੀਂ ਦਿੱਤਾ ਜਾ ਰਿਹਾ ਸਾਨੂੰ ਅਸੀਂ ਸਾਰਿਆਂ ਨੂੰ ਮਿਲਾਂ ਕੀਤੀਆਂ ਈਸੀ ਸਾਹਿਬ ਨੂੰ ਮਿਲ ਕੀਤੀ ਡੀਟੀ ਸਾਹਿਬ ਨੂੰ ਵੀ ਕੀਤੀ ਐਕਸਾਈਜ਼ ਮਿਨਿਸਟਰ ਨੂੰ ਵੀ ਕੀਤੀ ਅਸੀਂ ਸਾਰਿਆਂ ਨੂੰ ਮਿਲਾਂ ਕੀਤੀਆਂ ਵੀ ਸਾਨੂੰ ਆਹ ਇਸ਼ੂ ਆ ਰਿਹਾ ਸਾਡਾ ਜਿਹੜਾ ਕੋਟਾ ਜਿਹੜਾ ਓਪਨ ਕੋਟਾ ਪਾਲਿਸੀ ਕਹਿ ਕੇ ਤੇ ਸਾਨੂੰ ਜਿਹੜੇ ਠੇਕੇ ਲੋਟ ਕੀਤੇ ਗਏ ਅੱਜ ਉਹਨੂੰ ਫਿਕਸ ਕਿਉਂ ਕੀਤਾ ਜਾ ਰਿਹਾ ਅੱਜ ਓਪਨ ਕੋਟਾ ਪਾਲਿਸੀ ਕਹਿ ਕੇ ਸਾਨੂੰ ਠੇਕੇ ਲੋਟ ਕੀਤੇ ਗਏ ਆ ਸਾਰੇ ਪੰਜਾਬ ਨੂੰ ਠੇਕੇ ਲੋਟ ਕੀਤੇ ਗਏ ਆ ਉਹਨਾਂ ਕੋਟਿਆਂ ਨੂੰ ਅੱਜ ਫਿਕਸ ਕਿਉਂ ਕੀਤਾ ਜਾ ਰਿਹਾ ਇਹਦੇ ਪਿੱਛੇ ਬੜੀ ਵੱਡੀ ਜਿਹੜੀ ਆ ਬਹੁਤ ਵੱਡੀ ਛਾਜਿਸ਼ ਆ ਮੈਂ ਤੁਹਾਨੂੰ ਇਹਦੇ ਬਾਰੇ ਅੱਜ ਪਹਿਲੀ ਕਾਨਫਰੰਸ ਆ ਜਿੱਦਣ ਮੈਂ ਤੁਹਾਡੇ ਨਾਲ ਦੂਜੀ ਕਾਨਫਰੰਸ ਕਰੂੰਗਾ ਵਿਦਿਨ ਡੇਜ਼ ਮੈਂ ਤੁਹਾਡੇ ਨਾਲ ਅਗਲੀ ਕਾਨਫਰੰਸ ਕਰੂੰਗਾ ਅੱਜ ਦੇ ਮੈਂ ਸਿਰਫ ਤੁਹਾਨੂੰ ਲੈਟਰਾਂ ਦੇ ਰਿਹਾ ਤੇ ਜਿਹੜੇ ਐਕਸਰਸਾਈਜ਼ ਦੇ ਰੇਟ ਆ ਮੈਂ ਤੁਹਾਨੂੰ ਉਹ ਦੇ ਰਿਹਾ ਕਿ ਆਹ ਲੈਟਰਾਂ ਸਾਡੇ ਵੱਲੋਂ ਗਵਰਨਮੈਂਟ ਨੂੰ ਕੱਢੀਆਂ ਗਈਆਂ ਜਾਂ ਆਕਸਾਈਜ਼ ਡਿਪਾਰਟਮੈਂਟਾਂ ਨੂੰ ਕੱਢੀਆਂ ਗਈਆਂ ਇਸ ਤੋਂ ਬਾਅਦ ਜਿਹੜੀਆਂ ਅਗਲੀਆਂ ਗੱਲਾਂ ਆਉਣਗੀਆਂ ਮੈਂ ਤੁਹਾਨੂੰ ਪੂਰੇ ਤੱਥਾਂ ਦੇ ਨਾਲ ਤੇ ਪੂਰੀ ਬਰੀਫ ਡਿਸਕਸ਼ਨ ਦੇ ਨਾਲ ਆਉਂਗਾ ਕਿਉਂਕਿ ਸਾਡਾ ਪਰਿਵਾਰ ਵੀ ਪਿਛਲੇ ਲੰਬੇ ਸਮੇਂ ਤੋਂ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਅਸੀਂ ਵੀ ਕਰ ਰਹੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਅਸੀਂ ਨਾ ਆਹੀ ਆਪਣਾ ਕਾਰੋਬਾਰ ਕਰਦੇ ਆ ਕੋਈ ਅਗਲਾ ਬੰਦਾ ਆਪਣਾ ਕਾਰੋਬਾਰ ਕਰਦਾ ਉਹ ਚ ਕੋਈ ਵੀ ਗਰੁੱਪ ਆਪਾਂ ਕਿਸੇ ਦੇ ਕਮੈਂਟ ਨਹੀਂ ਕਰਦੇ ਹਰ ਬੰਦਾ ਪੈਸਾ ਕਮਾਉਣਾ ਆ ਬਟ ਇਹਦੇ ਵਿੱਚ ਡੀਟੀਸੀ ਗਰਗ ਜਿਹੜਾ ਕਿ ਸ਼ਰਿਆਂ ਪਾਰਟੀ ਬਣ ਕੇ ਸਾਨੂੰ ਤੇ ਸਾਡੇ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹਦੇ ਵਾਸਤੇ ਕਿ ਆਪਾਂ ਨਾ ਅੱਜ ਦਬਿਆਂ ਤੇ ਨਾ ਕੱਲ ਦਬਾਂਗੇ ਠੀਕ ਆ ਇਹ ਇਤਿਹਾਸ ਚ ਪਹਿਲੀ ਵਾਰ ਹੋਇਆ ਹੈ ਐਕਸਾਈਜ ਵਿਭਾਗ ਵੱਲੋਂ ਇੱਕ ਛੋਟੀ ਗਲਤੀ ਜਿਹੜੀ ਕਿਸੇ ਸਾਡੀ ਫਰਮ ਵੱਲੋਂ ਕੀਤੀ ਵੀ ਨਹੀਂ ਆ ਬਿਨਾ ਵੈਰੀਫਾਈ ਕੀਤੇ ਤੋਂ ਐਡਾ ਵੱਡਾ ਖਰਚਾ ਸਾਨੂੰ ਭਰਨਾ ਪੈ ਗਿਆ ਜੀ ਇੱਕ ਸਿਰਫ ਪਬਲਿਕ ਨੂੰ ਅਸੀਂ ਰੇਟ ਜਿਹੜਾ ਸਾਡੇ ਤੇ ਪ੍ਰੈਸ਼ਰ ਹੀ ਸਿਰਫ ਸਾਡੇ ਤੇ ਗਰਗਸਾਹ ਵੱਲੋਂ ਇਹੀ ਬਣਾਇਆ ਜਾ ਰਿਹਾ ਕਿ ਇਹ ਤੁਸੀਂ ਆਪਣੇ ਰੇਟ ਜਿਹੜੇ ਹਨ ਉਹ ਸ਼ਰਾਬ ਨੂੰ ਮਹਿੰਗੀ ਰੇਟ ਕਰਕੇ ਵੇਚੋ